ਦੇ ਉਹ ਰਾਜਨੀਤੀ ਸਮਾਗਮ ਤੇ ਸਭ ਦੇ ਕੋਲ ਬੈਠ ਕੇ ਨੇ ਕਿਸ ਤਰ੍ਹਾਂ ਬੈਨਸਾ। ਦੇਖੋ ਸਾਧ ਚਾਰ ਚੀਕ ਵਰਗਾ ਇਨਸਾਨ ਬਣਨਾ ਬਹੁਤ ਔਖਾ ਹੈ। ਇੰਨਾ ਟਾਈਮ ਉਹ ਸੁਆਣੇ ਚ ਰਹੇ ਨੇ ਐਸਜੀਪ ਸਾਹਿਬ ਦੇ ਨਾਲ ਰਹੇ ਨੇ। ਇਹ ਪਹਿਲਾ ਬੰਦਾ ਜਿਹੜਾ ਆਪਣੀ ਤਨਖਾਹ ਦੇ ਨਾਲ ਗੁਜ਼ਾਰਾ ਕਰਦਾ ਸੀ। ਕਦੇ 1 500 ਰੁਪਏ ਦਾ ਹਰ ਨਹੀਂ ਨਹੀਂ ਕਹੋ ਜਿਹੜੀ ਜਗ੍ਹਾ ਹੈ ਉੱਥੇ ਹਰ ਬੰਦੇ ਦਾ ਮਨ ਢੋਲ ਜਾਂਦਾ ਹੈ। ਬਹੁਤ ਇਮਾਨਦਾਰੀ ਤੇ ਧਿਆਨ ਦੇਣਾ ਜਿੱਡੇ بڑے ਕਲੈਕਸ਼ਨ ਚੀਜ਼ ਦੇ ਜਿੱਡਾ ਇਹ ਲਗਾਓਛ ਦੀ ਦੇਖੋ ਵੀ ਸੁਆਣੀ ਤੱਕ ਘਰਾਂ ਦੀ ਰੈਨ ਲੱਗੀ ਹੈ। ਪਰ ਇਨੇ ਮਾਨਦਇਨਾ ਪਰ ਪਤਾ ਨਹੀਂ ਕਿਉਂ ਇਹ નિਛੇਤੀ ਚਲਾ ਗਿਆ ਪਰ ਬਹੁਤ ਇਮਾਨਦਾਰ ਧਿਆਨ ਰੱਖਦਾ ਸੀ ਜਿੰਨੇ ਉਹ ਕਹੀਏ ਕਿ ਉਹ ਵਧੀਆ ਇਨਸਾਨਾਂ ਦੇ ਵਿੱਚੋਂ ਇਨਸਾਨ ਸੀਗਾ ਤੇ ਪਰਮਾਤਮਾ ਕੀ ਅਰਦਾਸ ਕਰਦੇ ਹੈ ਬੱਚੇ ਦੇ ਪਾਸ਼ਾ ਉਹ ਬਿੱਤ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਪਰਿਵਾਰ ਨੂੰ ਸਾਨੂੰ ਸਾਰਿਆਂ ਨੂੰ ਭਾਰਾ ਮੰਨਣ ਦਾ ਬਲ ਬਖਸ਼ੇ ਕਿਉਂਕਿ ਛੋਟੇ ਬੱਚੇ ਨੇ ਇਹ ਗੁਰੂ ਮਹਾਰਾਜ ਦੀ ਕਿਰਪਾ ਕਰਦਾ ਬਹੁਤ ਧੰਨਵਾਦ ਮੈਂ ਕੁਝ ਖਾਂਦਾ ਭਗੀ ਜੀ ਕੀ ਕਹੋਗੇ ਅੱਜ ਆਪਣੇ ਵਿੱਚ ਅਨਮੋਲ ਹੀਰਾ ਜਿਹਨੂੰ ਕਹੀਏ ਉਹ ਹੀਰਾ ਹੈ ਬਹੁਤ ਹੀ ਦੁੱਖ ਦੀ ਗੱਲ ਹੈ ਜੀ ਸਮਾਣੇ ਵਾਲਿਆਂ ਵਾਸਤੇ ਖਾਸ ਕਰਕੇ ਪਰਿਵਾਰ ਲਈ ਤਾਂ ਇਹ ਹੀ ਹੈ ਉਹ ਬੰਦਾ ਜੋ ਹਰ ਇੱਕ ਦੇ ਕੰਮ ਆਉਂਦਾ ਸੀ ਹਰ ਇੱਕ ਦੀ ਲੋੜ ਪੂਰੀ ਕਰਨ ਦੀ ਕੋਸ਼ਿਸ਼ ਕਰਦਾ ਸੀ ਸਾਡੇ ਚੋਂ ਆਚਾਰ ਨੂੰ ਕੋਨ ਨਾ ਜਾਣਾ ਇੱਕ ਬਹੁਤ ਹੀ ਵੱਡਾ ਦੁੱਖ ਹੈ ਭਰਾ ਸੀ ਥੋੜੇ ਦਿਨ ਪਹਿਲਾਂ ਜਾਣ ਤੋਂ ਹਫਤਾ ਪਹਿਲਾਂ ਮੇਰੇ ਨਾਲ ਗੱਲ ਹੋਈ ਤੇ ਮੈਨੂੰ ਕਿਹਾ ਕਿ ਮਿਹਨਤ ਕਰ ਰਹੇ ਹੋ ਭੈਣੇ ਲੱਗੇ ਰਹੋ ਤੁਹਾਡੇ ਨਾਲ ਮੈਨੂੰ ਉਹ ਸ਼ਬਦ ਕਦੇ ਵੀ ਨਹੀਂ ਭੁੱਲਦੇ ਉਸ ਭਰਾ ਦੇ ਸੋ ਵਾਇਗਰੂ ਨੂੰ ਪਤਾ ਨਹੀਂ ਚੰਗੇ ਬੰਦਿਆਂ ਦੀ ਕੀ ਇੰਨੀ ਲੋੜ ਹੁੰਦੀ ਹੈ ਕਿ ਇੰਨੀ ਜਲਦੀ ਉਹ ਸਾਡੇ ਚੋਂ ਵਿਛੜ ਕੇ ਚਲੇ ਗਏ ਮੈਂ ਤਾਂ ਇਹੀ ਕਹਿਨੀ ਆ ਕਿ ਵਾਇਗਰੂ ਉਹਨਾਂ ਦੇ ਪਰਿਵਾਰ ਨੂੰ ਹੌਸਲਾ ਦਿਓ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦਿਓ ਤੇ ਉਹਨਾਂ ਦੇ ਛੋਟੇ ਬੱਚਿਆਂ ਨੂੰ ਉਹਨਾਂ ਦੀ ਪਤਨੀ ਨੂੰ ਇਸ ਦੁੱਖ ਨੂੰ ਸਹਿਣ ਕਰਨ ਦੀ ਤਾਕਤ ਆ ਗਰੀਬ ਬੰਦੇ ਸਰ ਮੈਂ ਤੁਹਾਡੀ ਪ੍ਰਤਨਝੀ ਕੀ ਕਹਿਣਾ ਚਾਹੁੰਗਾ ਜੀ ਆ ਦੇਖੋ ਬੜੇ ਅਫਸੋਸ ਦੀ ਗੱਲ ਹੈ ਜਿੱਥੇ ਪਰਿਵਾਰ ਨੂੰ ਘਾਟਾ ਪਿਆ ਉੱਥੇ ਸਾਡੇ ਸਮਾਣੀ ਏਰੀਏ ਨੂੰ ਕਿਉਂਕਿ ਇਹ ਪੁਲਿਸ ਵਾਲਾ ਜਮ ਘਟ ਸੀਗੇ ਸੇਵਾਦਾਰ ਬਹੁਤ ਵੱਡਾ ਸੀਗਾ ਕੋਈ ਪੋਲਿਟਿਸ਼ੀਅਨ ਜਾਂ ਕੋਈ ਸਮਾਸੀ ਵੀ ਉਹ ਨਹੀਂ ਸੇਵਾ ਨਹੀਂ ਕਰ ਸਕਦਾ ਜਿੰਨੇ ਸੇਵਾ ਨਿਭਾਉਂਦਾ ਸੀਗਾ ਸਾਡੇ ਹਲਕੇ ਦੇ ਹਰ ਇੱਕ ਬੰਦੇ ਨੂੰ ਇਹ ਮਾਨ ਹੁੰਦਾ ਸੀ ਕਿ ਐਸਡੀਐਮ ਦਫਤਰ ਜੋ ਕੋਈ ਕੰਮ ਹੈ ਤਾਂ ਮੈਂ ਜੁਝਾਰ ਸਿੰਘ ਨੂੰ ਮਿਲ ਲੂੰਗਾ ਤਹਿਸੀਲ ਦੇ ਵਿੱਚ ਕੋਈ ਵੀ ਕੰਮ ਹੁੰਦਾ ਤਾਂ ਮੁਰੇ ਹੋਕੇ ਕਰਵਾਉਂਦਾ ਸੀ ਬਹੁਤ ਵੱਡਾ ਘਾਟਾ ਬਹੁਤ ਅਫਸੋਸ ਹੈ ਖਾਸ ਕਰਕੇ ਮੇਰੇ ਨਾਲ ਬੜਾ ਪਿਆਰ ਸੀਗਾ ਬਸ ਤਾਂ ਸਾਰਿਆਂ ਨਾਲ ਹੀ ਪਿਆਰ ਸੀਗਾ ਬਹੁਤ ਵੱਡੀ ਦੁੱਖ ਵਾਲੀ ਗੱਲ ਹੈ ਮਾਲਕ ਉਹਦੀ ਆਤਮਾ ਨੂੰ ਆਪਣੇ ਚਰਨਾਚਨ ਨੂੰ ਆਪਣੇ ਵਾਸ ਬਖਸ਼ੇ ਪਿਛੇ ਪਰਿਵਾਰ ਨੂੰ ਭਾਣਾ ਮੰਨਦਾ ਮਾਲਕ ਬਖਸ਼ੇ ਆਹ ਦੇਖ ਹਰ ਦੀ ਨਾਨਕਾ ਭਾਜੀ ਕੀ ਹੋ ਗਏ ਐਡਾ ਇੱਕ ਅਨਮੋਲ ਹੀਰਾ ਸਾਡੇ ਸ਼ਹਿਰ ਸਮਾਣੇ ਦਾ ਜੋ ਆਪਣੇ ਵਿੱਚ ਨਹੀਂ ਰਿਹਾ ਸਰਦਾਰ ਜਿਹਾਰ ਸਿੰਘ ਛੀਨਾ ਸਾਡੇ ਸਮਾਣੇ ਦਾ ਬਹੁਤ ਹੀ ਹਰਮਨ ਪਿਆਰਾ ਵੀਰ ਸੀਗਾ ਜਿਹਦੇ ਜਾਣ ਦਾ ਘਾਟਾ ਇਸ ਸਾਰੇ ਸਮਾਣੇ ਹਲਕੇ ਨੂੰ ਇਹ ਪੂਰਾ ਹੋ ਸਕਦਾ ਉਹ ਹਰੇਕ ਦੇ ਦੁੱਖ ਸੁੱਖ ਚ ਆਪਣੇ ਭਰਾਵਾਂ ਵਾਂਗੂ ਵਿਚਰਦਾ ਸੀ ਸਾਰੇ ਰਿਸ਼ਤੇਦਾਰਾਂ ਚ ਸਾਰੇ ਹੋਸਟਾਂ ਚ ਭਰਾਵਾਂ ਚ ਸਾਰੇ ਹਰ ਜਗ੍ਹਾ ਉਹ ਕੋਈ ਉਹਨੂੰ ਕਿਸੇ ਨੇ ਕੰਮ ਕਹਿਣਾ ਉਹ ਆਪਣਾ ਨਿੱਜੀ ਤੌਰ ਤੇ ਉਹਨੂੰ ਆਪਣਾ ਕੰਮ ਸਮਝ ਕੇ ਪਹਿਲ ਦੇ ਆਧਾਰ ਤੇ ਕਰਦਾ ਸੀ ਲੋਕਾਂ ਦੇ ਨਾਲ ਚੱਲਦਾ ਸੀ ਜਿੰਨੇ ਵੀ ਉਹਦੇ ادارے ਦੇ ਅਫਸਰ ਸੀ ਕਿ ਹੋਰ ਸੀ ਉਹਨਾਂ ਨਾਲ ਨਿੱਜੀ ਉਹਦਾ ਪਿਆਰ ਸੀ ਹਰੇਕ ਦਾ ਉਹਨੇ ਦੇਖੋ ਤੁਸੀਂ ਦੇਖ ਰਹੇ ਹੋ ਸਾਰਾ ਉਹਦੇ ਪਿਆਰ ਦਾ ਹੀ ਇਹ ਸੱਟਾ ਹੈ ਜਿਸ ਦੇ ਨਾਲ ਦੇਖੋ ਸਾਰਾ ਆਪਣਾ ਸਮਾਣਾ ਅਲਕਾ ਜ਼ਿਲ੍ਹਾ ਪਟਿਆਲਾ ਆਇਆ ਹੈ ਉਹਦਾ ਘਾਟਾ ਪੂਰਾ ਨਹੀਂ ਹੋ ਸਕਦਾ ਇਹ ਸੋਚਿਆ ਨਹੀਂ ਸੀ ਜਾ ਸਕਦਾ ਕਿ ਜਹਾਰ ਸਿੰਘ ਇਹ ਨਹੀਂ ਛੇਤੀ ਚਲਾ ਜਾਏਗਾ ਇਹਦੇ ਲਫ਼ਜ਼ ਤੇ ਆਪਾਂ ਬਿਆਨ ਨਹੀਂ ਕਰ ਸਕਦੇ ਤਾਂ ਵਾਹਿਗੁਰੂ ਨੂੰ ਪਤਾ ਹੈ ਕਿ ਇਹ ਕੀ ਹੋਇਆ ਕਿਵੇਂ ਹੋਇਆ ਇਹਦਾ ਗੁਰੂ ਸਾਹਿਬ ਨੂੰ ਹੀ ਪਤਾ ਹੈ ਤੇ ਚਰਨਾ ਚ ਇਹੀ ਫਤੇ ਬੁਲਾਉਂਦੇ ਆ ਵਾਹਿਗੁਰੂ ਦਾ ਖਾਲਸਾ ਹੈ ਵਾਹਿਗੁਰੂ ਪਰਿਵਾਰ ਦੇ ਰੂਪ ਤੇ ਸਾਡੇ ਛੋਟੇ ਭਰਾ ਸਰਦਾਰ ਜਿਹੜਾ ਅਮਰ ਸਿੰਘ ਜੀ ਨੂੰ ਸਰਕਾਰ ਸਰਕਾਰ ਹੈ ਕਰਨ ਵਾਸਤੇ ਅਤਿ ਸਤਿਕਾਰਯੋਗ ਭਰਾਂਤਾਂ ਦੇ ਜੀਵਨੀ ਉਸ ਦੀ ਆਤਮਿਕ ਸ਼ਾਂਤੀ ਲਈ ਅਰਦਾਸ ਬੇਨਤੀ ਕਰਦੇ ਹਾਂ ਅੱਗੇ ਸਾਰੇ ਕਰਤਵ ਹਨ ਸਮਾਜੋਤ ਘਟ ਹੈ ਪਰਿਵਾਰ ਵਾਲੇ ਤੁਸੀਂ ਆਪ ਲਈਏ ਤੌਰ ਤੇ ਕਿਉਂਕਿ ਸੀਨਾ ਪਰਵਾਰ ਦਾ ਬਹੁਤ ਵੱਡਾ ਖਲਾਲ ਹੈ ਇਸ ਸੀਨਾ ਪਰਵਾਰ ਦੇ ਵਿੱਚੋਂ ਇੱਕ ਕੀਏ ਸੁਨਾਟਿਆ ਸਿੰਘ ਦੀ ਉਹ ਚਲੇਗੇ ਜਿਨੇ ਸ਼ੀਨਾ ਪਰਵਾਰ ਦੇ ਖਲਾਫ ਪਹਿਲਾਂ ਹੀ ਬੋਲ ਸੀ ਪਰ ਉਹਨੂੰ ਬਲੋ